ਇੰਨੀ ਕੜਾਕੇ ਦੀ ਠੰਡ ਦੇ ਵਿੱਚ ਵੇਖੋ ਘਰਾਂ ਤੋਂ ਨਿਕਲ ਕੇ ਕਿਸਾਨ ਬੈਠੇ ਆ ਸਿਰਫ ਆਪਣੀਆਂ ਮੰਗਾਂ ਵਾਸਤੇ। ਭਗਵੰਤ ਮਾਨ ਇੱਕ ਦੋਗਲੀ ਨੀਤੀ ਦਾ ਲੀਡਰ ਆ। ਇੱਕ ਬੰਨੇ ਕਿਸਾਨਾਂ ਵੱਲ ਵੀ ਪੱਖ ਰੱਖਦਾ, ਦੂਜੇ ਬੰਨੇ ਰਾਜਨੀਤੀ ਵੀ ਕਰਦਾ। ਜਗਜੀਤ ਸਿੰਘ ਡੱਲੇਵਾਲ ਦਾ ਕੋਈ ਘਰੇਲੂ ਥੋੜਾ ਮਸਲਾ, ਮਸਲਾ ਤੇ ਸਾਰੇ ਪੰਜਾਬ ਦਾ ਜੀ। ਕਿਸਾਨਾਂ ਕੋ ਬਾਈ ਜਾਂ ਤੇਈ ਰੁਪਏ ਕਣਕ ਖਰੀਦੀ ਗਈ ਹੈ ਤੇ ਆਟਾ ਚਾਲੀ ਰੁਪਏ ਕਿਲੋ ਵੇਚ ਰਿਹਾ।
ਤਾਂ ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਜਿਵੇਂ ਕਿ ਜਦੋਂ ਵੀ ਇੱਥੋਂ ਕਾਲ ਅੱਗੇ ਵਧਣ ਦੀ ਦਿੱਤੀ ਜਾਂਦੀ ਆ ਤਾਂ ਇੱਥੋਂ ਹੀ ਕਿਸਾਨ ਅੱਗੇ ਵਧਦੇ ਆ, ਪਰ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ। ਕਿਸ ਤਰ੍ਹਾਂ ਦੇਖਦੇ ਹੋ, ਹਾਕਮ ਜਿਹੜਾ ਆ ਉਹ ਕਿਤੇ ਨਾ ਕਿਤੇ ਤਸ਼ੱਦਦ ਲਗਾਤਾਰ ਢਾਹ ਰਿਹਾ? ਉਹ ਕਿਸਾਨ ਅੰਦੋਲਨ ਵੀ ਯਾਦ ਆ ਜਦੋਂ ਦਿੱਲੀ 'ਚ ਸੀਗੇ, ਇਹ ਕਿਸਾਨ ਅੰਦੋਲਨ ਜਿਹੜਾ ਦੂਜਾ ਚੱਲ ਰਿਹਾ, ਕਿਵੇਂ ਦੇਖਦੇ ਹੋ ਸਾਰੀਆਂ ਤਸਵੀਰਾਂ ਨੂੰ?
ਵੇਖੋ ਜੀ, ਲਗਾਤਾਰ ਹੀ ਕੋਸ਼ਿਸ਼ਾਂ ਸਾਡੀਆਂ ਜਾਰੀ ਆ ਕਿ ਆਪਣੇ ਹੱਕ ਲੈਣ ਵਾਸਤੇ ਅਸੀਂ ਮੌਕੇ ਦੇ ਹਾਕਮ ਨੂੰ ਅਪਰੋਚ ਕਰਦੇ ਹਾਂ ਵੀ ਸਾਨੂੰ ਸਾਡੇ ਹੱਕ ਦਿੱਤੇ ਜਾਣ, ਸਾਡੇ ਜਿਹੜੇ ਵਾਜਬ ਆ ਫਸਲ ਦੇ ਰੇਟ ਸਾਨੂੰ ਐਮ ਐਸ ਪੀ ਦਿੱਤੀ ਜਾਵੇ। ਅਤੇ ਪਰ ਉਹ ਅਸੀਂ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਕੋਲ ਜਿਹੜੀਆਂ ਆਪਣੀਆਂ ਮੰਗਾਂ ਉਹਨਾਂ ਦੇ ਅੱਗੇ ਰੱਖਦੇ ਹਾਂ ਅਤੇ ਪਰ ਫਿਰ ਵੀ ਠੁਕਰਾ ਦਿੰਦੇ। ਜੇ ਅਸੀਂ ਆਪਣਾ ਸ਼ਾਂਤਮਈ ਢੰਗ ਨਾਲ ਅੰਦੋਲਨ ਕਰਦੇ ਹਾਂ ਅਤੇ ਸਾਡੇ 'ਤੇ ਲਾਠੀ ਚਾਰਜ, ਅੱਥਰੂ ਗੈਸ ਦੇ ਗੋਲੇ, ਉਹ ਹਾਲਾਂਕਿ ਗੋਲੀਆਂ ਵੀ ਮਾਰੀਆਂ ਜਾਂਦੀਆਂ, ਜਿਸ ਤਰ੍ਹਾਂ ਕਿ ਸਾਡਾ ਇੱਕ ਕਿਸਾਨ ਸ਼ਹੀਦ ਹੋ ਗਿਆ ਪਹਿਲਾਂ ਇੱਥੇ ਜਦੋਂ ਅਸੀਂ ਆਏ ਹਾਂ।
ਹੂੰ
ਅਤੇ ਹੁਣ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਵੇਖੋ ਘਰਾਂ ਤੋਂ ਨਿਕਲ ਕੇ ਕਿਸਾਨ ਬੈਠੇ ਆ ਸਿਰਫ ਆਪਣੀਆਂ ਮੰਗਾਂ ਮਨਾਉਣ ਵਾਸਤੇ, ਨਾ ਕਿ ਕੋਈ ਕਿਸਾਨਾਂ ਵੱਲੋਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਜਾ ਰਹੀ ਵੀ ਜਿਹੜੀ ਕਿਸੇ ਨੂੰ ਪਰੇਸ਼ਾਨੀ ਹੋਵੇ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ।
ਰਾਜਨੀਤਿਕ ਕਿੰਨੀ ਕੁ ਹੋ ਰਹੀ ਹੈ ਇਸ ਮੋਰਚੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ, ਚਾਹੇ ਉਹ ਲੀਡਰਾਂ ਦੇ ਵੱਲੋਂ ਹੋਵੇ, ਸਿਆਸੀ ਪਾਰਟੀਆਂ ਦੇ ਵੱਲੋਂ ਹੋਵੇ, ਕਿਉਂਕਿ ਹਰ ਕੋਈ ਚਿੰਤਾ ਜ਼ਰੂਰ ਜਤਾ ਦਿੰਦਾ ਕਿ ਕਿਸਾਨ ਇੰਨੀ ਠੰਡ ਦੇ ਵਿੱਚ ਜਾਂ ਗਰਮੀ ਦੇ ਵਿੱਚ ਬੈਠੇ ਨੇ, ਪਰ ਇੱਥੇ ਆਣ ਕੇ ਸਾਥ ਦੇਣ ਨੂੰ ਕੋਈ ਤਿਆਰ ਨਹੀਂ। ਕਿੰਨੀ ਕੁ ਸਿਆਸਤ?
ਨਹੀਂ ਵੇਖੋ ਜੀ, ਰਾਜਨੀਤੀ ਤੇ ਸਰਕਾਰਾਂ ਕਰਦੀਆਂ ਹੀ ਆ ਜੀ। ਬਾਕੀ ਪਿੰਡ ਲੈਵਲ 'ਤੇ ਜਿਹੜੇ ਸਾਡੇ ਕਿਸਾਨ ਆ ਉਹਨਾਂ ਦਾ ਬਹੁਤ ਜ਼ਿਆਦਾ ਸਾਥ ਆ ਸਾਨੂੰ।
ਹੂੰ
ਆ ਪਿੱਛੇ ਜੇ ਪੰਜਾਬ ਬੰਦ ਦੀ ਕਾਲ ਸੀ, ਸਾਰੇ ਪੰਜਾਬ ਨੇ ਹੁੰਗਾਰਾ ਭਰਿਆ, ਸਾਰਾ ਪੰਜਾਬ ਤਕਰੀਬਨ ਬੰਦ ਸੀਗਾ।
ਜੀ।
ਪਿੰਡ ਦੇ ਜਿਹੜੇ ਕਿਸਾਨ ਆ ਜਾਂ ਹੋਰ ਵਰਗ ਦੇ ਲੋਕ ਆ, ਹਿੰਦੂ ਭਾਈਚਾਰਾ ਜਾਂ ਹੋਰ ਜਿੰਨੇ ਵੀ ਆ, ਕਿਸਾਨਾਂ ਨੂੰ ਬਹੁਤ ਵੱਡਾ ਸਮਰਥਨ ਉਹਨਾਂ ਦਾ।
ਸੀਐਮ ਭਗਵੰਤ ਮਾਨ ਇੱਕ ਪਾਸੇ ਕਹਿ ਰਹੇ ਕਿ ਉਹ ਕਿਸਾਨਾਂ ਦੇ ਨਾਲ ਨੇ, ਪਰ ਦੂਜੇ ਪਾਸੇ ਉਹਨਾਂ ਨੇ ਪੰਜਾਬ ਬੰਦ ਨੂੰ ਗਲਤ ਵੀ ਠਹਿਰਾਇਆ। ਉਹਨਾਂ ਨੇ ਕਿਹਾ ਕਿ ਸੌ ਕਰੋੜ ਦਾ ਨੁਕਸਾਨ ਹੋ ਗਿਆ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਸੀਐਮ ਮਾਨ ਦੇ?
ਵੇਖੋ ਜੀ, ਭਗਵੰਤ ਮਾਨ ਇੱਕ ਦੋਗਲੀ ਨੀਤੀ ਦਾ ਲੀਡਰ ਆ, ਸਾਡੇ ਵਿੱਚੋਂ ਹੀ ਉੱਠ ਕੇ ਲੀਡਰ ਬਣਿਆ ਤੇ ਪਰ ਉਹ ਅੱਜ ਕਿਸਾਨਾਂ ਦਾ ਹੀ ਉਲਟ ਚੱਲ ਰਿਹਾ, ਕਿਉਂਕਿ ਉਹ ਕਿਸਾਨਾਂ ਦਾ ਹੀ ਪੁੱਤ ਆ।
ਹੂੰ
ਪਹਿਲਾਂ ਉਹ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਮੈਂ ਤੁਹਾਡੇ ਨਾਲ ਆ, ਤੁਹਾਡੀਆਂ ਮੰਗਾਂ ਪੂਰੀਆਂ ਕਰੂੰਗਾ, ਪਰ ਅੱਜ ਦੋਗਲੀ ਨੀਤੀ ਵਰਤ ਰਿਹਾ ਵਾ। ਇੱਕ ਬੰਨੇ ਕਿਸਾਨਾਂ ਵੱਲ ਵੀ ਪੱਖ ਰੱਖਦਾ, ਦੂਜੇ ਬੰਨੇ ਰਾਜਨੀਤੀ ਵੀ ਕਰ ਰਿਹਾ।
ਜੀ। ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਸਾਨ ਕਿਸਾਨ ਲੀਡਰਾਂ ਦੀ ਚਲੋ ਗੱਲ ਕਰ ਲੈਂਦੇ ਆ, ਐਸਕੇਐਮ ਦੇ ਵੱਲੋਂ ਕਾਲ ਦਿੱਤੀ ਗਈ ਆ ਤੇ ਐਸਕੇਐਮ ਲਗਾਤਾਰ ਮੀਟਿੰਗਾਂ ਵੀ ਕਰ ਰਿਹਾ, ਪਰ ਕਿਤੇ ਨਾ ਕਿਤੇ ਸਾਥ ਦੇਣ ਨੂੰ ਤਿਆਰ ਨਹੀਂ ਹੋ ਰਿਹਾ। ਹਰ ਵਾਰ ਮੀਟਿੰਗ ਦੇ ਵਿੱਚ ਬੇਸਿੱਟਾ ਨਿਕਲ ਜਾਂਦੀ ਹੈ ਮੀਟਿੰਗ, ਹਰ ਵਾਰ ਕਿਹਾ ਜਾਂਦਾ ਹੈ ਕਿ ਅਗਲੀ ਮੀਟਿੰਗ ਕਰਾਂਗੇ, ਉਦੋਂ ਡਿਸੀਜਨ ਲਿਆ ਜਾਵੇਗਾ। ਕੀ ਲੱਗਦਾ ਕਿ ਰਾਜਨੀਤਿਕ ਹੱਥ ਆ ਉਸਦੇ ਪਿੱਛੇ ਜਾਂ ਫਿਰ ਕੁਝ ਹੋਰ ਹੈ?
ਗੱਲ ਇਸ ਤਰ੍ਹਾਂ ਜੀ, ਇਹ ਨਾ ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਆ। ਅਸੀਂ ਤੇ ਹਰ ਵਾਰ ਇਹੀ ਮੰਗ ਰੱਖਦੇ ਆ ਵੀ ਤੁਸੀਂ ਆਓ, ਸਾਡਾ ਸਾਥ ਦਿਓ। ਦੂਜੇ ਲੀਡਰ ਜਿਹੜੇ ਘਰ ਬੈਠੇ ਨੇ ਉਹਨਾਂ ਨੂੰ ਵੀ ਚਾਹੀਦਾ।
ਹੂੰ
ਵੇਖੋ ਕੜਾਕੇ ਦੀ ਠੰਡ ਦੇ ਸਾਡੇ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ।
ਉਹ ਕਹਿੰਦੇ ਕਿ ਆਪਣੀ ਮਰਜ਼ੀ ਨਾਲ ਲਗਾਇਆ ਉਹਨਾਂ ਨੇ, ਤਾਂ ਆਪਣੀ ਮਰਜ਼ੀ ਨਾਲ ਮੋਰਚਾ ਪੂਰਾ ਕਰ ਲੈਣ, ਸਾਨੂੰ ਸੱਦਾ ਨਹੀਂ ਦਿੱਤਾ ਗਿਆ।
ਨਹੀਂ, ਇਹਦੇ ਵਿੱਚ ਵੇਖੋ ਮਰਜ਼ੀ ਕੋਈ ਨਹੀਂ ਗੀ, ਮੰਗਾਂ ਲੈਣ ਵਾਸਤੇ ਬੈਠੇ ਆ। ਜਗਜੀਤ ਸਿੰਘ ਡੱਲੇਵਾਲ ਦਾ ਕੋਈ ਘਰੇਲੂ ਥੋੜਾ ਮਸਲਾ, ਮਸਲਾ ਤੇ ਸਾਰੇ ਪੰਜਾਬ ਦਾ ਜੀ, ਸਾਰੀ ਜਨਤਾ ਦਾ, ਸਾਰੇ ਕਿਸਾਨਾਂ ਦਾ ਵਾ, ਆਮ ਵਰਗ ਦਾ।
ਹੂੰ
ਵੇਖੋ ਜੇ ਮਹਿੰਗਾਈ ਵੱਧਦੀ ਆ, ਜੇ ਐਮ ਐਸ ਪੀ ਸਾਨੂੰ ਨਹੀਂ ਦਿੰਦੇ, ਅੱਜ ਤੁਸੀਂ ਇੱਕ ਉਦਾਹਰਨ ਦੀ ਤੌਰ 'ਤੇ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਕਿਸਾਨਾਂ ਕੋਲ ਬਾਈ ਜਾਂ ਤੇਈ ਰੁਪਈਏ ਕਣਕ ਖਰੀਦੀ ਗਈ ਆ ਤੇ ਆਟਾ ਚਾਲੀ ਰੁਪਈਏ ਕਿਲੋ ਵੇਚ ਰਿਹਾ।
ਹੂੰ ਹੂੰ ਐਵੇਂ ਹੀ ਚਾਵਲ ਵੀ ਐਵੇਂ ਹੀ ਆ।
ਇਸੇ ਹਾਂ, ਚਾਵਲ ਦਾ ਵੀ ਐਵੇਂ ਆ ਜੀ। ਇਹ ਜਿਹੜਾ ਖਰਚਾ ਵਾ ਆਮ ਵਰਗ ਦੇ ਲੋਕਾਂ ਤੇ ਵੀ ਪਊਗਾ, ਖਾਲੀ ਜ਼ਿਮੀਂਦਾਰ ਤੇ ਨਹੀਂ ਪੈਣਾ।
ਹੂੰ
ਹਰ ਇੱਕ ਬੰਦੇ ਨੂੰ ਇਹ ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਵੀ ਜਿਹੜੀ ਇਹ ਲੜਾਈ ਆ ਇਕੱਲੀ ਕਿਸਾਨਾਂ ਦੀ ਨਹੀਂ ਆ, ਹਰ ਇੱਕ ਵਰਗ ਦੇ ਲੋਕਾਂ ਦੀ ਆ।
ਜੀ, ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਮੰਗਾਂ ਮੰਨੀਆਂ ਜਾਣਗੀਆਂ, ਮੋਰਚਾ ਜਿੱਤਿਆ ਜਾਵੇਗਾ? ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਹਜੇ ਵੀ ਘਰ ਦੇ ਵਿੱਚ ਬੈਠੇ ਆ, ਕਿਸ ਤਰ੍ਹਾਂ ਦਾ ਹੁੰਗਾਰਾ ਹੋਵੇ ਉਹਨਾਂ ਦੇ ਵੱਲੋਂ?
ਬਿਲਕੁਲ ਜੀ, ਮੰਗਾਂ ਵੀ ਮਨਾ ਕੇ ਜਾਵਾਂਗੇ, ਮੋਰਚਾ ਜਿੱਤ ਕੇ ਜਾਵਾਂਗੇ। ਜਿੰਨੇ ਚਿਰ ਨਹੀਂ ਜਿੱਤਿਆ ਜਾਂਦਾ ਇਸੇ ਤਰ੍ਹਾਂ ਹੀ ਮੋਰਚਾ ਲਗਾਤਾਰ ਜਾਰੀ ਰਹੂਗਾ, ਜਿੰਨਾ ਮਰਜ਼ੀ ਸਮਾਂ ਹੋ ਜੇ।
ਚਾਹੇ ਜਿੰਨਾ ਮਰਜ਼ੀ ਸਮਾਂ ਬੈਠੇ ਰਹੋ।
ਸਾਡੇ ਆਗੂ ਪਿੱਛੇ ਵੀ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ ਦੇ ਪਿੱਛੇ ਵੀ ਇਹ ਨਹੀਂ ਮੰਨੇ ਜਾਂਦੇ। ਜਾਂ ਵਾਹਿਗੁਰੂ ਕਿਰਪਾ ਕਰੇ ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਹੂੰ
ਅਗਰ ਕੁਝ ਖੁਦਾ ਨਾ ਕਰਤਾ ਜੇ ਹੋ ਜਾਂਦਾ ਤੇ ਸਾਡੇ ਹੋਰ ਵੀ ਕਿਸਾਨ ਮਗਰ ਬੈਠੇ ਆ ਅਨਸ਼ਨ ਤੇ ਬੈਠਣ ਵਾਸਤੇ।
ਹੂੰ
ਦੂਜੀ ਗੱਲ, ਘਰ 'ਚ ਬੈਠੇ ਜਿੰਨੇ ਵੀ ਸਾਡੇ ਬੱਚੇ ਆ, ਜਿੰਨੇ ਸਾਡੇ ਭਰਾ ਵਾ, ਜਿੰਨੇ ਥੋੜ੍ਹੇ ਜਿਹੇ ਜਾਣਕਾਰੀ ਤੋਂ ਅਧੂਰੇ ਆ, ਉਹਨਾਂ ਨੂੰ ਇੱਕ ਵਾਰ ਇੱਥੇ ਆਉਣਾ ਚਾਹੀਦਾ ਵਾ, ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਵਾ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਲਗਾਤਾਰ ਉਹ ਇੱਥੇ ਬੈਠੇ ਨੇ ਤਾਂ ਆਪਣੀ ਮੰਗਾਂ ਨੂੰ ਲੈ ਕੇ ਉਹ ਕਹਿ ਸਕਦੇ ਹਾਂ ਕਿ ਉਹ ਨਹੀਂ ਹਿੱਲਣਗੇ ਜਦੋਂ ਤੱਕ, ਚਾਹੇ ਉਹਨਾਂ ਨੂੰ ਸਾਲ ਬੈਠਣਾ ਪਵੇ, ਦੋ ਸਾਲ ਬੈਠਣਾ ਪਵੇ, ਤਿੰਨ ਸਾਲ, ਜਿੰਨਾ ਵੀ ਸਮਾਂ ਲੱਗੇਗਾ, ਪਰ ਕਿਸਾਨ ਆਪਣੀਆਂ ਮੰਗਾਂ ਇੱਥੋਂ ਮਨਵਾ ਕੇ ਹਟਣਗੇ।